ਜੇਕਰ ਤੁਸੀਂ ਰਾਤ ਨੂੰ ਨਿਕਲਦੇ ਹੋ ਬਾਹਰ ਤਾਂ ਹੋ ਸਕਦੀ ਹੈ ਪੁਸ਼ਗਿਸ਼ ਪੁਲਿਸ ਨੇ ਲਗਾਉਣੇ ਸ਼ੁਰੂ ਕਰਤੇ ਰਾਤ ਦੇ ਨਾਕੇ ਦੇਰ ਰਾਤ ਬਾਹਰ ਨਿਕਲਣ ਜਾਂ ਬਿਨਾ ਵਜਾ ਘੁੰਮਣ ਵਾਲਿਆਂ ਨੂੰ ਪੁਲਿਸ ਦੀ ਪੁਸ਼ਗਿਸ਼ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿਉਂਕਿ ਹੁਣ ਸ਼ਰਾਰਤੀ ਅਨਸਰਾਂ ਤੇ ਹੁੱਲੜਵਾਜਾਂ ਤੇ ਨਜ਼ਰ ਰੱਖਣ ਲਈ ਧਾਰੀਵਾਲ ਪੁਲਿਸ ਵੱਲੋਂ ਲਗਾਤਾਰ ਰਾਤ ਦੇ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਗਏ ਹਨ। ਕ੍ਰਿਸਮਸ ਤੇ ਨਵੇਂ ਸਾਲ ਦੀ ਆਮਦ ਨੂੰ ਲੈ ਕੇ ਬੀਤੀ ਰਾਤ ਵੀ ਧਾਰੀਵਾਲ ਪੁਲਿਸ ਵੱਲੋਂ ਦੇਰ ਰਾਤ 10 ਵਜੇ ਦੇ ਕਰੀਬ ਵਿਸ਼ੇਸ਼ ਨਾਕੇਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਗਿਆ। ਐਸਐਚਓ ਇੰਸਪੈਕਟਰ ਮੈਡਮ ਬਲਜੀਤ ਕੌਰ ਨੇ ਦੱਸਿਆ ਕਿ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਉਨ੍ਹਾਂ ਵੱਲੋਂ ਕ੍ਰਿਸਮਸ ਦੇ ਤਿਉਹਾਰ ਅਤੇ ਨਵੇਂ ਸਾਲ ਨੂੰ ਲੈ ਕੇ ਰਾਤ ਦੇ ਸਮੇਂ ਵਿਸ਼ੇਸ਼ ਚੈਕਿੰਗ ਅਭਿਆਨ ਸ਼ੁਰੂ ਕੀਤੇ ਗਏ। ਪੁਲਿਸ ਸਟੇਸ਼ਨ ਤਾ ਅੜੀਵਾਲ ਦੀ ਹੱਦ ਵਿੱਚ ਮਸੀਹ ਭਾਈਚਾਰੇ ਦੀ ਆਬਾਦੀ ਬਹੁਤ ਜ਼ਿਆਦਾ ਹੈ ਅਤੇ 크ਿਸਮਸ ਨੂੰ ਲੈ ਕੇ ਵੱਖ-ਵੱਖ ਪਿੰਡਾਂ ਤੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮਸੀਹ ਭਾਈਚਾਰੇ ਵੱਲੋਂ ਧਾਰਮਿਕ ਸਮਾਗਮ ਕਰਵਾਏ ਜਾਂਦੇ ਹਨ ਜਿਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਇਸ ਤੋਂ ਇਲਾਵਾ ਉਨ੍ਹਾਂ ਨੇ ਕਿਹਾ ਕਿ 20 ਤਰੀਕ ਨੂੰ ਜੋ ਸ਼ਹਿਰ ਧਾਰੀਵਾਲ ਦੇ ਵਿੱਚ ਮਸੀਹ ਭਾਈਚਾਰੇ ਵੱਲੋਂ ਇੱਕ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਸ ਨੂੰ ਲੈ ਕੇ ਵੀ ਉਨ੍ਹਾਂ ਵੱਲੋਂ ਸਖਤ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ ਇਸ ਮੌਕੇ ਤੇ ਐਸਐਚਓ ਵੱਲੋਂ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਸਰਦੀ ਦੇ ਮੌਸਮ ਦੇ ਵਿੱਚ ਜਦੋਂ ਧੁੰਦ ਵੀ ਬਹੁਤ ਪੈ ਰਹੀ ਹੈ ਤਾਂ ਲੋਕ ਵੀ ਬਿਨਾਂ ਕੰਮ ਤੇ ਇੱਧਰ ਉੱਧਰ ਨਾ ਘੁੰਮਣ ਅਤੇ ਆਪਣੀਆਂ ਗੱਡੀਆਂ ਦੇ ਕਾਗਜ਼ ਪੂਰੇ ਰੱਖਣ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਲਾਪਰੀ ਸਿੰਘ ਖੁਸ਼ੀਪੁਰ ਦੀ ਰਿਪੋਰਟ ਮਨਜੂਗ ਐਸਐਸਪੀ ਸਾਹਿਬ ਗੁਰਦਾਸਪੁਰ ਦੀਆਂ ਹਾਦਸਿਆਂ ਦੇ ਮਤਵਕ ਜਿਹੜੇ ਸਾਡੇ ਦਿਨੇ ਤੇ ਰਾਤ ਜਿਹੜੇ ਨਾਕੇ ਆ ਚੈਕਿੰਗ ਹੋ ਰਹੀ ਆ 크ਿਸਮਸ ਤੇ ਨਵੇਂ ਸਾਲ ਦੇ ਕਰਕੇ ਜਿਹੜੇ ਹੈਗੇ ਆ ਲੋਕ ਜਿਹੜੇ ਅਮਨ ਤੇ ਸ਼ਾਂਤੀ ਦੇ ਨਾਲ ਜਿਹੜੇ ਹੈਗੇ ਆ ਮਨਾ ਸਕਣ ਸ਼ਰਧਾਰਤੀ ਐਂਸਲ ਜਿਹੜੇ ਹੈਗੇ ਆ ਉਹਨਾਂ ਦੀ ਅਸੀਂ ਚੈਕਿੰਗ ਕਰ ਰਹੇ ਜੇ ਕਿਸੇ ਦੇ ਹਨ ਕੋਈ ਛੱਕੀ ਬੰਦਾ ਲੱਗ ਰਿਹਾ ਗੱਡੀ ਤੇ ਜਾਂ ਕੋਈ ਬਾਈਕ ਤੇ ਹੈਗਾ ਤੇ ਅਸੀਂ ਉਹਦੀ ਪੂਰੀ ਪ੍ਰੋਪਰ ਪਿਛੋਕਸ਼ ਤੇ ਜਿਹੜੇ ਉਹਨਾਂ ਦੇ ਸਾਰੇ ਪੇਪਰ ਸਾਰੇ ਇਹ ਚੈਕਿੰਗ ਕਰ ਰਹੇ ਆ ਨਹੀਂ ਬਸ ਇਸ ਕਰਕੇ ਹੀ ਆ ਕਿ ਲੋਕ ਜਿਹੜੇ ਹੈਗੇ ਆ ਆਰਾਮ ਦੇ ਨਾਲ ਜਿਹੜੇ ਉਹ ਸੌ ਸਕਣਦੇ ਅਸੀਂ ਜਿਹੜੇ ਲੋਕਾਂ ਦੀ ਘਰਾਂ ਦੀ ਰਾਖੀ ਕਰ ਸਕੀਏ ਤਾਂ ਪਲੱਸ ਜਿਹੜੇ ਹੈਗੇ ਆ ਲੋਕਾਂ ਨੂੰ ਕੋਈ ਪ੍ਰੋਬਲਮ ਨਾ ਪਵੇ ਤੇ ਅਸੀਂ ਸ਼ਰਾਰਦੀ ਅੰਸਰ ਜਿਹੜੇ ਹੈਗੇ ਉਹਨਾਂ ਨੂੰ ਅਸੀਂ ਨਹੀਂ ਆ ਸਿੱਧੀ ਚੁੱਕਣ ਦੇਣੀ ਕੋਈ ਪ੍ਰੋਗਰਾਮ ਕੀਤੇ ਗਏ ਨੇ ਬਿਲਕੁਲ ਜੀ ਰਾਤ ਵੀ ਇਹਨਾਂ ਦੇ ਪ੍ਰੋਗਰਾਮ ਹੈਗੇ ਤਾਂ ਦਿਨੇ ਵੀ ਹੈਗੇ ਆ 20 ਤਰੀਕ ਨੂੰ ਇੱਕ ਇੱਕ ਸੋਭਾ ਯਾਤਰਾ ਨਿਕਲ ਰਹੀ ਆ ਸਭ ਤੋਂ ਜ਼ਿਆਦਾ ਇਥੇ 크리스마ਸ ਪਾਈਚਾਰੇ ਦੇ ਲੋਕ ਜਿਹੜੇ ਹੈਗੇ ਆ ਕਾਫੀ ਉਹਨਾਂ ਦੇ ਪ੍ਰੋਗਰਾਮਾਂ ਸੀ ਉਹਨਾਂ ਦੇ ਵੀ ਪ੍ਰਬੰਧ ਕੀਤੇ ਹੈਗੇ ਨੇ ਸਾਰਿਆਂ ਦੇ ਦਿਨ ਵਾਲੇ ਵੀ ਤੇ ਰਾਤ ਵਾਲੇ ਵੀ ਪ੍ਰੋਗਰਾਮ ਜਿਹੜੇ ਮੈਂ ਤਾਂ ਇਹੀ ਕਹਿਨੀ ਆ ਕਿ ਸਾਰੇ 크ਿਸਮਸ ਤੇ ਜਿਹੜਾ ਨਵਾਂ ਸਾਲ ਆ ਸਾਰਿਆਂ ਲਈ ਖੁਸ਼ੀਆਂ ਭਰਿਆ ਆਵੇ ਸਾਰੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਉਣ ਤੇ ਅਸੀਂ ਵੀ ਨਾਲ ਉਹਨਾਂ ਦੇ ਖੁਸ਼ੀਆਂ ਮਨਾਈਏ